ਸ਼੍ਰੋਮਣੀ Akali Dal ਦੇ ਵਿੱਚ ਵੱਡਾ ਖੜਾਕ ਹੋਇਆ। ਸ਼੍ਰੋਮਣੀ Akali Dal ਦੇ ਵੱਡੇ ਆਗੂ ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ ਹੈ। ਸੁਖਬੀਰ ਬਾਦਲ ਦੇ ਅਸਤੀਫੇ ਤੋਂ ਬਾਅਦ ਇਸ ਵੱਡੇ ਆਗੂ ਨੇ ਵੱਡਾ ਐਲਾਨ ਕਰਕੇ ਅਕਾਲੀ ਸਫਾ ਦੇ ਵਿੱਚ ਤਰਥੱਲੀ ਮਚਾ ਦਿੱਤੀ ਹੈ। ਇਹ ਕਿਹੜਾ ਵੱਡਾ ਆਗੂ ਹੈ ਤੇ ਕਿਉਂ ਇਹਨੇ ਪਾਰਟੀ ਛੱਡਣ ਦਾ ਐਲਾਨ ਕੀਤਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਅੱਜ ਸ਼੍ਰੋਮਣੀ Akali Dal ਦੀ ਵਰਕਿੰਗ ਕਮੇਟੀ ਦੀ ਬੈਠਕ ਹੋਣੀ ਹੈ ਤੇ ਉਸ ਬੈਠਕ ਦੇ ਵਿੱਚ ਇਹ ਫੈਸਲਾ ਹੋਣਾ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੁੰਦਾ ਜਾਂ ਨਹੀਂ। ਪਰ ਉਸ ਤੋਂ ਪਹਿਲਾਂ ਇੱਕ ਵੱਡੇ ਆਗੂ ਨੇ ਪਾਰਟੀ ਛੱਡਣ ਦਾ ਐਲਾਨ ਕੀਤਾ ਤੇ ਕਿਉਂ ਕੀਤਾ ਇਹ ਵੀ ਤੁਹਾਨੂੰ ਦੱਸਦੇ ਹਾਂ। ਦਰਅਸਲ ਡੇਰਾਬੱਸੀ ਦੇ ਸਾਬਕਾ ਵਿਧਾਇਕ ਅਤੇ ਪਾਰਟੀ ਦੇ ਮੇਰੇ ਖਿਆਲ 'ਚ ਇਸ ਸਮੇਂ ਮੀਤ ਪ੍ਰਧਾਨ ਐਨ.ਕੇ. ਸ਼ਰਮਾ, ਨਰਿੰਦਰ ਕੁਮਾਰ ਸ਼ਰਮਾ ਦੇ ਵੱਲੋਂ ਜਿਹੜਾ ਪਾਰਟੀ ਛੱਡਣ ਦਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਸੁਖਬੀਰ ਪ੍ਰਧਾਨ ਨਹੀਂ ਹੈਗਾ ਤਾਂ ਮੈਂ Akali Dal 'ਚ ਨਹੀਂ। ਉਹਨਾਂ ਕਿਹਾ ਕਿ ਮੈਂ Akali Dal 'ਚ ਇਸ ਕਰਕੇ ਆਇਆ ਸੀ ਕਿ ਸਾਂਝੀਵਾਲਤਾ ਗੁਰੂਆਂ ਦੇ ਸੁਨੇਹੇ ਤੇ ਚੱਲਣ ਵਾਲੀ ਪਾਰਟੀ ਹੈ, ਪਰ ਜੇ ਸੁਖਬੀਰ ਬਾਦਲ ਪ੍ਰਧਾਨ ਨਹੀਂ ਤਾਂ ਮੈਂ ਪਾਰਟੀ ਛੱਡ ਦਿੰਦਾ। ਪਹਿਲਾਂ ਆਪਾਂ ਐਨ.ਕੇ. ਸ਼ਰਮਾ ਨੂੰ ਸੁਣ ਲੈਂਦੇ ਹਾਂ ਤੇ ਬਾਕੀ ਗੱਲਾਂ ਬਾਅਦ 'ਚ।
ਅਸਤੀਫਾ ਦਿੱਤਾ ਹੈ, ਕੀ ਕਾਰਨ ਰਹੇ ਅਸਤੀਫੇ ਦੇ?
ਦੇਖੋ, ਮੈਂ 32 ਸਾਲ ਪਹਿਲਾਂ ਸ਼੍ਰੋਮਣੀ Akali Dal ਜੁਆਇਨ ਕਰਿਆ ਔਰ ਆਪਣੀ ਜ਼ਿੰਦਗੀ ਦੇ ਜਿਹੜੇ ਅਹਿਮ ਸਾਲ ਆ, ਪੂਰੀ ਇਮਾਨਦਾਰੀ ਨਾਲ, ਵਫਾਦਾਰੀ ਨਾਲ ਪਾਰਟੀ ਦਾ ਸੇਵਾਦਾਰ ਬਣ ਕੇ ਜਿਹੜੀ ਉਹ ਸੇਵਾ ਨਿਭਾਈ ਔਰ ਪ੍ਰਮਾਤਮਾ ਜਾਣਦਾ ਹੈ, ਗੁਰਦੁਆਰੇ ਮੰਦਿਰ 'ਚ ਖੜ੍ਹ ਕੇ ਕਹਿ ਸਕਦਾ ਕਿ ਆਪਣੀ ਜ਼ਿੰਦਗੀ 'ਚ ਕਦੇ 1 ਰੁਪਈਏ ਦਾ ਲਾਲਚ ਨਹੀਂ ਕਰਿਆ। ਔਰ ਸ਼੍ਰੋਮਣੀ Akali Dal ਨੂੰ ਇਸੇ ਕਰਕੇ ਉਸ ਟਾਈਮ ਜੁਆਇਨ ਕਰਿਆ ਤਾ ਕਿ ਗੁਰੂਆਂ ਦੇ ਸਿਧਾਂਤ ਤੇ ਚੱਲਣ ਵਾਲੀ ਪਾਰਟੀ ਦੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਦਾ ਮੁੱਖ ਏਜੰਡਾ ਅਮਨ, ਸ਼ਾਂਤੀ ਤੇ ਭਾਈਚਾਰਕ ਸਾਂਝ ਰਿਹਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ ਔਰ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਣਾ ਇਸ ਪਾਰਟੀ ਦਾ ਏਜੰਡਾ ਤਾ। ਔਰ ਸ਼੍ਰੋਮਣੀ Akali Dal ਇੱਕ ਸੈਕੂਲਰ ਇਸ ਤਰ੍ਹਾਂ ਦੀ ਪਾਰਟੀ ਸੀਗੀ ਰਾਜਨੀਤਿਕ, ਜਿਸ ਨੇ ਸਾਰੇ ਧਰਮਾਂ ਦੇ ਸਥਾਨ ਬਣਾਏ, ਪੰਜਾਬ ਦੀ ਡਿਵੈਲਪਮੈਂਟ ਕਰੀ, ਪੰਜਾਬ ਦਾ ਵਿਕਾਸ ਕਰਿਆ ਔਰ ਪੰਜਾਬ 'ਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਬਹੁਤ ਵੱਡਾ ਰੋਲ ਸ਼੍ਰੋਮਣੀ Akali Dal ਦਾ ਰਿਹਾ। ਪਰ ਪਿਛਲੇ ਕੁਝ ਦਿਨਾਂ ਤੋਂ ਜਿਸ ਤਰ੍ਹਾਂ ਦੇ ਰਾਜਨੀਤਿਕ ਜਾਂ ਧਾਰਮਿਕ ਹਾਲਾਤ ਪੰਜਾਬ 'ਚ ਬਣੇ ਆ, ਕੁਝ ਮੈਂ ਤਾਂ ਸਿੱਧਾ ਹੀ ਕਹਾਂਗਾ ਕਿ ਧਾਰਮਿਕ ਸ਼ਖਸੀਅਤਾਂ ਵੀ ਦੂਸਰੀ ਰਾਜਨੀਤਿਕ ਪਾਰਟੀਆਂ ਦੇ ਪ੍ਰਭਾਵ ਹੇਠ ਆ ਕੇ ਸ਼੍ਰੋਮਣੀ Akali Dal ਦੇ ਪ੍ਰਧਾਨ ਨੂੰ ਔਰ ਸ਼੍ਰੋਮਣੀ Akali Dal ਨੂੰ ਬਦਨਾਮ ਕਰਕੇ ਜਿਹੜਾ ਖਤਮ ਕਰਨਾ ਚਾਹੁੰਦੀਆਂ ਹੈਗੀਆਂ। ਸੋ ਜਿਸ ਤਰ੍ਹਾਂ ਦੇ ਧਾਰਮਿਕ ਔਰ ਰਾਜਨੀਤਿਕ ਹਾਲਤ ਪਿਛਲੇ ਸਮੇਂ 'ਚ ਹੋਏ ਆ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਜਿਸ ਤਰ੍ਹਾਂ ਅਸਤੀਫਾ ਦਿਆ, ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਮੈਂ ਇਸ ਪਾਰਟੀ 'ਚ ਜਿਹੜਾ ਕੰਮ ਨਹੀਂ ਕਰ ਸਕਦਾ, ਮੇਰੇ ਵਾਸਤੇ ਬਹੁਤ ਅਸੰਭਵ ਆ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ, ਉਹਨਾਂ ਦੀ ਸੋਚ, ਉਹਨਾਂ ਦੀ ਡਿਵੈਲਪਮੈਂਟ ਦੀ ਸਦਾ ਕਦਰ ਕੀਤੀ ਆ, ਕਰਦਾ ਰਹਾਂਗਾ। ਸੁਖਬੀਰ ਸਿੰਘ ਬਾਦਲ ਜੀ ਦੇ ਨਾਲ ਸੀਗਾ, ਸੋ ਉਹਨਾਂ ਨੇ ਪਾਰਟੀ ਨੂੰ ਛੱਡੀ ਆ। ਮੈਂ ਸਮਝਦਾ ਕਿਤੇ ਨਾ ਕਿਤੇ ਜਿਹੜੀ ਦੂਸਰੀਆਂ ਤਾਕਤਾਂ ਜਿਹੜੀਆਂ ਤੁਸੀਂ ਅੱਜ ਹਾਲਾਤ ਦੇਖੋ ਜਿਹੜੇ ਸੁਧਾਰ ਲਹਿਰ ਵਾਲੇ ਆ, ਭਾਈ, ਜਥੇਦਾਰਾਂ ਨੂੰ ਨਜ਼ਰ ਨਹੀਂ ਆਉਂਦਾ ਵੀ ਉਹ ਗੁਰਦੁਆਰਿਆਂ ਤੋਂ ਪਕੌੜੇ ਮੰਗਾ ਮੰਗਾ ਕੇ ਘਰਾਂ 'ਚ ਪਾਰਟੀਆਂ ਕਰਦੇ ਰਹੇ, ਗੁਰਦੁਆਰਿਆਂ ਤੋਂ ਆਪਣੇ ਡਰਾਈਵਰਾਂ ਨੂੰ ਤਨਖਾਹਾਂ ਦਿੰਦੇ ਰਹੇ? ਕਿਸ ਤਰ੍ਹਾਂ ਦੇ ਚੰਦੂ ਮਾਜਰਾ ਸਾਹਿਬ ਜਾਂ ਬੀਬੀ ਜਗੀਰ ਕੌਰ ਵਰਗਿਆਂ ਦੇ ਕਿਸ ਤਰ੍ਹਾਂ ਦੇ ਕਰੈਕਟਰਾਂ, ਕਿ ਜਥੇਦਾਰਾਂ ਨੂੰ ਉਹ ਨਜ਼ਰ ਨਹੀਂ ਆਉਂਦੇ? ਉਹਨਾਂ ਬੰਦਿਆਂ ਨੇ ਆਪ ਪਹਿਲਾਂ ਜਾ ਕੇ ਜਥੇਦਾਰਾਂ ਕੋਲ ਕਨਫੈਸ ਕਰਿਆ ਕਿ ਅਸੀਂ ਗਲਤ ਆ, ਉਹਨਾਂ ਨੂੰ ਕਿਹੜੀ ਸਜ਼ਾ ਦਈ ਆ? ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਜਲੀਲ ਕਰਿਆ ਜਾ ਰਿਹਾ ਹੈਗਾ। ਮੈਂ ਤਾਂ ਇਹ ਸਮਝਦਾ ਕਿ ਇਹੀ ਕਾਰਨ ਅਸਤੀਫਾ ਦੇਣ ਦਾ। ਸੋ ਅਸੀਂ ਦੇਖੋ, ਮੈਂ ਤਾਂ ਕਲੀਅਰ ਕੱਟ ਆ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੇ ਪਾਰਟੀ ਦੇ ਪ੍ਰਧਾਨ ਨਹੀਂ ਤਾਂ ਮੈਂ ਪਾਰਟੀ 'ਚ ਨਹੀਂ ਰਹਿ ਸਕਦਾ, ਬਸ।
ਤੁਸੀਂ ਫਿਰ ਆਮ
ਅਸਤੀਫਾ ਦੇ ਦਿਓ।
ਤੁਸੀਂ ਆਮ ਵਰਕਰ ਸ਼੍ਰੋਮਣੀ Akali Dal ਤੋਂ ਅਲੱਗ?
ਮੈਂ ਤਾਂ ਮੈਂ ਤਾਂ ਪਾਰਟੀ ਤੋਂ ਅਸਤੀਫਾ ਦਿਆ ਜੀ ਇੱਕ ਸੋਸ਼ਲ ਵਰਕਰ ਦੇ ਤੌਰ ਤੇ। ਪਹਿਲਾਂ ਵੀ ਮੈਂ ਸੇਵਾ ਕਰਦਾ ਰਿਹਾ, ਸੋ ਸੋਸ਼ਲ ਵਰਕਰ ਦੇ ਤੌਰ ਤੇ ਸੇਵਾ ਕਰਾਂਗਾ ਬਿਲਕੁਲ।
ਅਹੁਦਿਆਂ ਤੋਂ ਅਸਤੀਫਾ ਦਿੱਤਾ?
ਵਰਕਿੰਗ ਕਮੇਟੀ ਨੂੰ ਬਿਲਕੁਲ ਸਾਫ਼ ਸ਼ਬਦਾਂ 'ਚ ਕਹਿ ਦਿਆ ਵੀ ਜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਸ ਦਿਨ ਪ੍ਰਧਾਨ ਬਣਨਗੇ ਤਾਂ ਮੈਂ ਪਾਰਟੀ 'ਚ ਆਵਾਂਗਾ, ਨਹੀਂ ਤਾਂ ਮੇਰੀ ਸਤਿ ਸ੍ਰੀ ਅਕਾਲ ਹੈਗੀ।
ਤੁਸੀਂ ਸੁਣ ਲਿਆ, ਪਰ ਦੋ ਤਿੰਨ ਸਵਾਲ ਐਨ ਕੇ ਸ਼ਰਮਾ ਦੀਆਂ ਗੱਲਾਂ 'ਚੋਂ ਆਪ ਹੀ ਨਿਕਲ ਕੇ ਬਾਹਰ ਆ ਜਾਂਦੇ ਨੇ। ਕੀ ਸੁਖਬੀਰ ਸਿੰਘ ਬਾਦਲ ਗੁਰੂਆਂ ਦੇ ਦਿੱਤੇ ਸੁਨੇਹੇ ਤੇ ਚੱਲ ਰਹੇ ਸੀ? ਕੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ Akali Dal ਮਜ਼ਬੂਤੀ ਦੇ ਵੱਲ ਗਿਆ ਜਾਂ ਨਿਵਾਣ ਦੇ ਵੱਲ ਗਿਆ? ਇਹਨਾਂ ਸਵਾਲਾਂ ਦੇ ਜਵਾਬ ਐਨ ਕੇ ਸ਼ਰਮਾ ਤੇ ਉਹਨਾਂ ਵਰਗੇ ਹੋਰ ਆਗੂਆਂ ਨੂੰ ਦੇਣੇ ਪੈਣੇ ਆ ਜਿਹੜੇ ਕਹਿੰਦੇ ਕਿ ਸੁਖਬੀਰ ਬਾਦਲ ਨਾਲ ਹੀ Akali Dal. Akali Dal ਤਾਂ ਖਾਲਸਾ ਪੰਥ ਦੀਆਂ ਰੂਹ ਰੀਤਾਂ ਚੋਂ ਨਿਕਲਿਆ ਹੋਈ ਇੱਕ ਸਿਆਸੀ ਧਿਰ ਹੈ ਤੇ ਉਸ ਸਿਆਸੀ ਧਿਰ ਦਾ ਕਿਸੇ ਦੇ ਲੱਕ ਨਾਲ ਬੰਨਿਆ ਜਾਣਾ ਇਹ ਕਿੱਥੋਂ ਤੋਂ ਤੇ ਕਿਵੇਂ ਜਿਹੜਾ ਇਹ ਸਾਰਥਕ ਹੋ ਸਕਦਾ ਹੈ? ਸੁਖਬੀਰ ਸਿੰਘ ਬਾਦਲ ਨਹੀਂ ਰਹਿਣਗੇ ਤੇ ਇਹਦਾ ਮਤਲਬ Akali Dal ਨਹੀਂ ਰਹੂਗਾ। ਐਨ ਕੇ ਸ਼ਰਮਾ ਨੇ ਕਿਹਾ ਕਿ ਮੈਂ ਤਾਂ ਆਇਆ ਸੀ ਕਿ Akali Dal ਭਾਈਚਾਰਕ ਸਾਂਝ, ਸਾਂਝੀਵਾਲਤਾ ਤੇ ਗੁਰੂਆਂ ਦੇ ਦਿੱਤੇ ਸੁਨੇਹੇ ਤੇ ਚੱਲਦਾ, ਇਸ ਕਰਕੇ ਤਾਂ ਕੀ ਗੁਰੂਆਂ ਦਾ ਸੁਨੇਹਾ ਅੱਗੇ ਕੋਈ ਹੋਰ ਵਿਅਕਤੀ ਟੋਹ ਨਹੀਂ ਕਰ ਸਕਦਾ? ਹੋਰ ਵਿਅਕਤੀ Akali Dal ਨੂੰ ਗੁਰੂਆਂ ਦੇ ਸੁਨੇਹੇ ਤੇ ਤੋਰ ਨਹੀਂ ਸਕਦਾ? ਸਵਾਲ ਇਹ ਹੈ ਕਿ ਮੁਲਾਂਕਣ ਕਰਨਾ ਹੁੰਦਾ ਚੀਜ਼ਾਂ ਦਾ। Akali Dal ਲਗਾਤਾਰ 2-3 ਇਲੈਕਸ਼ਨ ਬੁਰੀ ਤਰ੍ਹਾਂ ਨਾਲ ਹਾਰਿਆ ਹੈ ਤੇ ਜਿਹਦੀ ਅਗਵਾਈ 'ਚ ਹਾਰਿਆ ਤਾਂ ਜ਼ਿੰਮੇਵਾਰੀ ਉਹਦੇ ਤੇ ਹੀ ਬਣਦੀ ਹੈ, ਤੀਜੇ ਬੰਦੇ ਤੇ ਜਾਂ ਸਮੂਹਿਕ ਜ਼ਿੰਮੇਵਾਰੀ ਤਾਂ ਉੱਥੇ ਹੁੰਦੀ ਹੈ ਕਿ ਕਾਮਰੇਡਾਂ ਦੀਆਂ ਪਾਰਟੀਆਂ 'ਚ ਇਹ ਚੀਜ਼ ਮੰਨੀ ਜਾਂਦੀ ਹੈ ਕਿ ਫੈਸਲੇ ਸਮੂਹਿਕ ਹੁੰਦੇ ਆ। ਅੱਜ ਕੱਲ੍ਹ ਤਾਂ ਉਹਨਾਂ ਦਾ ਵੀ ਖਾਸ ਕਰਕੇ ਪੰਜਾਬ ਦੇ ਵਿੱਚ ਇਸ ਮਾਮਲੇ 'ਚ ਦਿਵਾਲਾ ਨਿਕਲਿਆ ਪਿਆ ਹੈ, ਪਰ ਚਲੋ ਘੱਟੋ ਘੱਟ ਉਹ ਕਹਿੰਦੇ ਤਾਂ ਸਹੀ ਨੇ ਕਿ ਸਾਡੇ ਫੈਸਲੇ ਸਮੂਹਿਕ ਹੁੰਦੇ ਨੇ। ਉੱਥੇ ਤਾਂ ਸਮੂਹਿਕ ਫੈਸਲਿਆਂ ਦੇ ਵਿੱਚ ਗਲਤੀਆਂ ਮੰਨੀਆਂ ਜਾ ਸਕਦੀਆਂ ਨੇ। ਜਿੱਥੇ ਸਾਰਾ ਕੁਝ ਪ੍ਰਧਾਨ ਕਰ ਰਿਹਾ ਹੋਵੇ ਉੱਥੇ ਸਾਰੀਆਂ ਗਲਤੀਆਂ ਪ੍ਰਧਾਨ ਦੀਆਂ ਮੰਨੀਆਂ ਜਾਣਗੀਆਂ। ਪ੍ਰਧਾਨ ਨੇ ਗਲਤੀ ਬੜੀ ਦੇਰੀ ਦੇ ਨਾਲ ਅਸਤੀਫਾ ਦਿੱਤਾ ਹੈ ਤੇ ਐਨ ਕੇ ਸ਼ਰਮਾ ਵਰਗੇ ਲੋਕ ਕਹਿੰਦੇ ਆ ਕਿ ਅਸੀਂ ਵੀ। ਹੁਣ ਸਵਾਲ ਇਹ ਹੈ ਕਿ ਐਨ ਕੇ ਸ਼ਰਮਾ ਦੀ ਪ੍ਰਤੀਬੱਧਤਾ Akali Dal ਦੇ ਸਿਧਾਂਤ ਨਾਲ ਹੈ ਕਿ ਇੱਕ ਵਿਅਕਤੀ ਵਿਸ਼ੇਸ਼ ਨਾਲ ਹੈ? ਨਜ਼ਰ ਤਾਂ ਇੰਜ ਹੀ ਆਉਂਦਾ ਕਿ ਵਿਅਕਤੀ ਵਿਸ਼ੇਸ਼ ਨਾਲ ਹੈ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ Akali Dal ਨੇ ਕਿਹੜਾ ਐਸਾ ਮਾਰਕਾ ਮਾਰ ਲਿਆ, ਕਿਹੜਾ ਮੋਰਚਾ ਜਿੱਤ ਲਿਆ ਜਿਹਦੇ ਬਾਰੇ ਕਿਹਾ ਜਾਵੇ ਕਿ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਤਾਂ ਨਹੀਂ ਗੱਡੀ ਚੱਲ ਸਕਦੀ? ਜਾਂ ਸੁਖਬੀਰ ਸਿੰਘ ਬਾਦਲ ਨੇ ਐਸੀ ਕਿਹੜੀ ਕੁਰਬਾਨੀ ਕਰਤੀ ਕਿ ਉਹਨਾਂ ਤੋਂ ਬਿਨਾਂ ਉਹਨਾਂ ਦੀ ਕੁਰਬਾਨੀ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ? ਸੁਖਬੀਰ ਸਿੰਘ ਬਾਦਲ ਨੇ ਤਾਂ ਕੋਈ ਕਸ਼ਟ ਨਹੀਂ ਸਹਿਆ। ਸੁਖਬੀਰ ਸਿੰਘ ਬਾਦਲ ਤਾਂ ਸੱਤਾ ਦੇ ਵਿੱਚ ਆਏ, ਸੱਤਾ ਦੇ ਵਿੱਚ ਉਹਨਾਂ ਨੇ ਬੁੱਲੇ ਲੁੱਟੇ ਤੇ ਉਹਨਾਂ ਬੁੱਲਿਆਂ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ Akali Dal ਦਾ ਭਾਂਡਾ ਸਾਫ਼ ਕਰਕੇ ਬੰਨੇ ਰੱਖ ਦਿੱਤਾ। ਮੈਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਨੂੰ ਜਾਂ ਹੋਰ ਚੀਜ਼ਾਂ ਨੂੰ ਨਿੱਜੀ ਤੌਰ ਤੇ ਉੱਤੇ ਉਹਨਾਂ ਦੇ ਜਿਹੜਾ ਪਰਸਨਲ ਕਰੈਕਟਰ ਹੈ ਉਹਦੇ ਤੇ ਮੈਂ ਕੋਈ ਟਿੱਪਣੀ ਨਹੀਂ ਕਰਦਾ। ਮੈਂ ਸਿਰਫ ਸਿਆਸੀ ਮੁਲਾਂਕਣ ਤੇ ਜਾਣਾ ਕਿ ਕੀ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ Akali Dal ਅੱਗੇ ਵਧਿਆ ਕਿ ਨੀਵਾਂ ਗਿਆ। ਜੇ ਤਾਂ Akali Dal ਅੱਗੇ ਵਧਿਆ ਫਿਰ ਤਾਂ ਜ਼ਰੂਰ Akali Dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਹੋਣਾ ਚਾਹੀਦਾ ਆ, ਕੋਈ ਦੋ ਰਾਏ ਹੀ ਨਹੀਂ ਇਹਦੇ 'ਚ ਵੀ ਚਲੋ ਸਿਧਾਂਤਾਂ ਨੂੰ ਪਰਾਂ ਰੱਖ ਕੇ ਹੀ ਸਹੀ ਪਰ Akali Dal ਅੱਗੇ ਵਧਿਆ। ਪਰ ਜੇ ਅਜਿਹਾ ਨਹੀਂ ਹੋਇਆ, Akali Dal ਦਾ ਬੇੜਾ ਗਰਕ ਕਹਿੰਦੇ ਆ ਜਿਹਨੂੰ ਆਪਾਂ, ਉਹ ਹੋਇਆ, ਤਾਂ ਉਹਦੇ ਲਈ ਜ਼ਿੰਮੇਵਾਰ ਕੌਣ ਹੈ? ਸੁਖਬੀਰ ਸਿੰਘ ਬਾਦਲ ਹੈ। ਤਾਂ ਫਿਰ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਅਧਿਕਾਰ ਹੈ? ਬਾਕੀ ਜਿਹੜੇ ਇਹ ਲੋਕ ਨੇ, ਇਹਨਾਂ ਲੋਕਾਂ ਕਰਕੇ ਹੀ ਜਿਹੜੇ ਐਨ ਕੇ ਸ਼ਰਮਾ ਟਾਈਪ ਲੋਕ ਨੇ Akali Dal ਦੇ ਅੰਦਰ, ਸਰਬਜੀਤ ਝਿੰਜਰ ਵਰਗੇ ਲੋਕ ਨੇ ਜਾਂ ਹੋਰ ਨੇ, ਇਹਨਾਂ ਕਰਕੇ ਹੀ Akali Dal ਦਾ ਇਹ ਹਾਲ ਹੈ। ਜੇ ਚਮਚੇ ਗਿਰੀਆਂ ਨਾ ਹੁੰਦੀਆਂ Akali Dal ਦੇ ਵਿੱਚ ਤਾਂ ਸ਼ਾਇਦ Akali Dal ਕਿਤੇ ਬਿਹਤਰ ਸਥਿਤੀ ਦੇ ਵਿੱਚ ਅੱਜ ਦੀ ਘੜੀ ਹੁੰਦਾ। ਚਲੋ ਖੈਰ, ਇਸ ਤਾਂ ਉਮੀਦ ਕਰਦੇ ਹਾਂ ਕਿ ਪੰਜਾਬ ਦੀ ਇੱਕੋ ਇੱਕ ਪਾਰਟੀ ਹੈ, ਖੇਤਰੀ ਪਾਰਟੀ ਤਾਂ ਨਹੀਂ ਕਹਿ ਸਕਦੇ, ਪਰ ਪੰਜਾਬ ਦੀ ਗੱਲ ਕਰਨ ਵਾਲੀਆਂ ਪਾਰਟੀਆਂ ਚੋਂ ਇੱਕੋ ਇੱਕ ਪਾਰਟੀ ਹੈ ਤੇ ਇਹਦਾ ਚੰਗਿਆ ਤੇ ਤਕੜੇ ਰਹਿਣਾ ਪੰਜਾਬ ਦੀ ਸਿਹਤ ਲਈ ਬਹੁਤ ਚੰਗਾ। ਜਿਵੇਂ ਕਹਿੰਦੇ ਹੁੰਦੇ ਆ ਕਿ ਸਰੀਰ ਦਾ ਮਿਹਦੇ ਦਾ ਚੰਗਾ ਰਹਿਣਾ ਪੰਜਾਬ ਦੇ ਮਿਹਦੇ ਦਾ ਕੰਮ ਕਰਦੀ ਹੈ Akali Dal ਅੱਜ ਦੀ ਘੜੀ, ਤਾਂ ਉਹਦਾ ਚੰਗਾ ਰਹਿਣਾ ਬਹੁਤ ਜ਼ਰੂਰੀ ਹੈ। ਪਰ ਇਹ ਕਿਤੇ ਨਹੀਂ ਲਿਖਿਆ ਕਿ ਸੁਖਬੀਰ ਸਿੰਘ ਬਾਦਲ ਹੀ Akali Dal ਹੈ ਤੇ Akali Dal ਹੀ ਸੁਖਬੀਰ ਸਿੰਘ ਬਾਦਲ ਹੈ। ਜੇਕਰ ਇਹੀ ਸਥਿਤੀ ਰਹੀ ਤਾਂ Akali Dal ਦੇ ਆਉਂਦੇ ਦਿਨਾਂ ਦੇ ਵਿੱਚ ਵੀ ਜਿਹੜੀ ਆਸ ਬੱਝੀ ਹੈ ਉਹਦੇ ਤੇ ਵੀ ਬੂਰ ਪੈਂਦੇ ਹੋਏ ਨਜ਼ਰ ਨਹੀਂ ਆਉਂਦੇ।